ਬਾਬਾ ਸ਼੍ਰੀ ਚੰਦ ਜੀ ਨੂੰ ਪਿਆਰ ਕਰਨ ਵਾਲੀ ਸੰਗਤ ਜੋ ਹੈ, ਅਗਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨਾਲ ਜੁੜਨਾ ਚਾਹੁੰਦੀ ਹੈ, ਤਾਂ ਉਹ ਆਪਣੇ ਅਤੇ ਬਾਬਾ ਸ਼੍ਰੀ ਚੰਦ ਜੀ ਦੇ ਵਿਚਕਾਰ ਇੱਕ ਸਰੀਰ ਧਾਰੀ ਦੀ ਕੰਧ ਕਿਉਂ ਖੜੀ ਕਰ ਲੈਂਦੀ ਹੈ?
ਬਾਬਾ ਸ਼੍ਰੀ ਚੰਦ ਜੀ ਨੂੰ ਪਿਆਰ ਕਰਨ ਵਾਲੀ ਸੰਗਤ ਜੋ ਹੈ, ਅਗਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨਾਲ ਜੁੜਨਾ ਚਾਹੁੰਦੀ ਹੈ ਤਾਂ ਉਹ ਆਪਣੇ ਅਤੇ ਬਾਬਾ ਸ਼੍ਰੀ ਚੰਦ ਜੀ ਦੇ ਵਿਚਕਾਰ ਇੱਕ ਸਰੀਰ ਧਾਰੀ ਦੀ ਕੰਧ ਕਿਉਂ ਖੜ੍ਹੀ ਕਰ ਲੈਂਦੀ ਹੈ?
ਕਿਉਂ ਸੰਗਤ ਤੋਂ, ਕਿਉਂ ਬਾਬਾ ਸ਼੍ਰੀ ਚੰਦ ਜੀ ਦੇ ਭਗਤਾਂ ਤੋਂ?
ਕਿਉਂ ਸੰਗਤ ਤੋਂ, ਕਿਉਂ ਬਾਬਾ ਸ਼੍ਰੀ ਚੰਦ ਜੀ ਦੇ ਭਗਤਾਂ ਤੋਂ?
ਚਲੋ ਮੰਨਿਆ 90% ਜੋ ਸੰਗਤ ਹੈ, 90% ਸੰਗਤ ਹੈ, 99% ਸੰਗਤ ਹੈ, ਉਹ ਆਪਣੀਆਂ ਦੁਨਿਆਵੀ ਲੋੜਾਂ ਦੇ ਲਈ ਬਾਬਾ ਸ਼੍ਰੀ ਚੰਦ ਜੀ ਦੇ ਦਰਬਾਰ 'ਤੇ ਜਾਂਦੀ ਹੈ।
ਮੰਨਿਆ 90% ਸੰਗਤ ਹੈ, 90% ਸੰਗਤ ਹੈ, 99% ਸੰਗਤ ਹੈ, ਉਹ ਆਪਣੀਆਂ ਲੋੜਾਂ ਦੇ ਲਈ ਬਾਬਾ ਸ਼੍ਰੀ ਚੰਦ ਜੀ
ਉਹ ਕਦੇ ਪੀਰਾਂ 'ਤੇ ਚੜੀ ਜਾਂਦੀ ਹੈ, ਕਦੇ ਕਬਰਾਂ 'ਤੇ ਪੂਜਾ ਕਰਦੀ ਹੈ, ਪੂਜਦੀ ਫਿਰਦੀ ਹੈ ਮਟੀਆਂ ਨੂੰ, ਕਬਰਾਂ ਨੂੰ ਪੂਜਦੀ ਫਿਰਦੀ ਹੈ, ਮੁਰਦਿਆਂ ਨੂੰ ਪੂਜਦੀ ਫਿਰਦੀ ਹੈ, ਤਾਂ ਕਦੇ ਬਾਬਾ ਸ਼੍ਰੀ ਚੰਦ ਜੀ ਦੇ ਉਹ ਚਲੇ ਜਾਂਦੇ ਹਨ।
ਜਾਂਦੀ ਹੈ, ਕਦੇ ਕਬਰਾਂ 'ਤੇ ਪੂਜਾ ਕਰਦੀ ਹੈ, ਪੂਜਦੀ ਫਿਰਦੀ ਹੈ ਮਟੀਆਂ ਨੂੰ, ਕਬਰਾਂ ਨੂੰ ਪੂਜਦੀ ਫਿਰਦੀ ਹੈ, ਮੁਰਦਿਆਂ ਨੂੰ ਪੂਜਦੀ ਫਿਰਦੀ ਹੈ, ਤਾਂ ਕਦੇ ਬਾਬਾ ਸ਼੍ਰੀ ਚੰਦ ਜੀ ਦੇ ਲੋਕ, ਮੈਂ ਉਹਨਾਂ ਲੋਕਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਜੋ 10-10 ਸਾਲ ਤੋਂ ਬਾਬਾ ਸ਼੍ਰੀ ਚੰਦ ਜੀ ਉਡੀਕ ਰਹੇ ਹਨ, ਕਿਰਪਾ ਨੂੰ ਉਡੀਕ ਰਹੇ ਹਨ।
ਉਹ ਲੋਕ, ਮੈਂ ਉਹਨਾਂ ਲੋਕਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਜੋ 10-10 ਸਾਲ ਤੋਂ ਬਾਬਾ ਸ਼੍ਰੀ ਚੰਦ ਜੀ ਨੂੰ ਉਡੀਕ ਰਹੇ ਹਨ, ਉਸ ਦੀ ਕਿਰਪਾ ਨੂੰ ਉਡੀਕ ਰਹੇ ਹਨ। ਉਹ ਵੀ ਲੋਕ ਭਟਕ ਚੁੱਕੇ ਹਨ।
ਉਹ ਵੀ ਲੋਕ ਭਟਕ ਚੁੱਕੇ ਹਨ।
ਉਹ ਲੋਕ ਵੀ ਵਿਚਾਲੇ ਕੰਧ ਖੜ੍ਹੀ ਕਰ ਲੈਂਦੇ ਹਨ ਸਰੀਰ ਧਾਰੀ ਦੀ, ਉਸ ਸਰੀਰ ਧਾਰੀ ਦੀ ਕੰਧ ਖੜ੍ਹੀ ਕਰ ਲਏ ਹਨ।
ਉਹ ਲੋਕ ਵੀ ਵਿਚਾਲੇ ਕੰਧ ਖੜ੍ਹੀ ਕਰ ਲੈਂਦੇ ਹਨ ਸਰੀਰ ਧਾਰੀ ਦੀ, ਸਰੀਰ ਧਾਰੀ ਦੀ ਕੰਧ ਖੜ੍ਹੀ ਕਰ ਰਹੇ ਹਨ, ਸਾਧ ਨੂੰ ਮੰਨ ਲੈਂਦੇ ਹਨ ਕਿ ਕੋਈ ਸਾਧ ਹੈ ਭੇਖ ਦੇ ਵਿੱਚ, ਉਹਨਾਂ ਨੂੰ ਪਤਾ ਨਹੀਂ ਸਾਧ ਹੁੰਦਾ ਕੀ ਹੈ।
ਕਿਸੇ ਸਾਧ ਨੂੰ ਮੰਨ ਲੈਂਦੇ ਹਨ ਕਿ ਕੋਈ ਆ ਸਾਧ ਹੈ ਭੇਖ ਦੇ ਵਿੱਚ, ਉਹਨਾਂ ਨੂੰ ਪਤਾ ਨਹੀਂ ਸਾਧ ਹੁੰਦਾ ਕੀ ਹੈ। ਪਰ ਉਹ ਵਿਚਾਰੇ ਜੋ ਸਿੱਧੇ ਸਾਦੇ ਭਗਤ ਹਨ, ਉਹਨਾਂ ਕੋਲੇ ਰਸਤਾ ਵੀ ਕੋਈ ਨਹੀਂ, ਕਿਉਂਕਿ ਉਹ ਉਡੀਕ ਕਰਨਾ ਨਹੀਂ ਜਾਣਦੇ, ਉਹ ਸਬਰ ਕਰਨਾ ਨਹੀਂ ਜਾਣਦੇ।
ਪਰ ਉਹ ਵਿਚਾਰੇ ਜੋ ਸਿੱਧੇ ਸਾਦੇ ਭਗਤ ਹਨ, ਉਹਨਾਂ ਕੋਲ ਰਸਤਾ ਵੀ ਕੋਈ ਨਹੀਂ, ਕਿਉਂਕਿ ਉਡੀਕ ਕਰਨਾ ਨਹੀਂ ਜਾਣਦੇ, ਸਬਰ ਕਰਨਾ ਨਹੀਂ ਜਾਣਦੇ, ਉਡੀਕ ਕਰ ਲਈ ਸਬਰ ਨਹੀਂ ਕੀਤਾ ਗਿਆ।
ਉਡੀਕ ਕਰ ਲਈ, ਸਬਰ ਨਹੀਂ ਕੀਤਾ ਗਿਆ। ਸਬਰ ਨਾ ਕੀਤੇ ਜਾਣ ਕਰਕੇ ਕੋਈ ਸਾਧ ਲੱਭ ਲਿਆ, ਕੋਈ ਬਹਾਨਾ ਜਿਹਾ ਲੱਭ ਲਿਆ ਵੀ ਆਹ ਬਹਾਨਾ ਜਿਹਾ ਵਿਚਾਲੇ ਪਾ ਲੈਂਦੇ ਹਾਂ, ਇਹਦੇ ਸਹਾਰੇ ਦਿਨ ਕੱਟ ਲੈਂਦੇ ਹਾਂ, ਬਾਬਾ ਸ਼੍ਰੀ ਚੰਦ ਤਾਂ ਮਿਲ ਨਹੀਂ ਰਹੇ।
ਸਬਰ ਨਾ ਕੀਤੇ ਜਾਣ ਕਰਕੇ ਕੋਈ ਸਾਧ ਲੱਭ ਲਿਆ, ਕੋਈ ਬਹਾਨਾ ਜਿਹਾ ਲੱਭ ਲਿਆ ਵੀ ਆਹ ਬਹਾਨਾ ਜਿਹਾ ਵਿਚਾਲੇ ਪਾ ਲੈਂਦੇ ਹਾਂ, ਇਹਦੇ ਸਹਾਰੇ ਦਿਨ ਕੱਟ ਲੈਂਦੇ ਹਾਂ, ਬਾਬਾ ਸ਼੍ਰੀ ਚੰਦ ਰਹੇ ਭਗਤੋ, ਤੁਸੀਂ ਭੋਲੇ ਹੋ, ਤੁਸੀਂ ਇੱਥੇ ਫਸ ਗਏ, ਇਸ ਜਗ੍ਹਾ 'ਤੇ ਤੁਸੀਂ ਗਲਤੀ ਕਰ ਗਏ।
ਉਹ ਭਗਤੋ, ਤੁਸੀਂ ਭੋਲੇ ਹੋ, ਤੁਸੀਂ ਇੱਥੇ ਫਸ ਗਏ, ਇਸ ਜਗ੍ਹਾ 'ਤੇ ਤੁਸੀਂ ਗਲਤੀ ਕਰ ਗਏ। ਜਦੋਂ ਤੁਸੀਂ ਸਰੀਰ ਧਾਰੀ ਦਾ ਆਸਰਾ ਤੱਕ ਕੇ ਬਾਬਾ ਸ਼੍ਰੀ ਚੰਦ ਜੀ ਦੇ ਭਰੋਸੇ ਦੇ ਵਿੱਚ ਕਿਸੇ ਸਰੀਰਧਾਰੀ ਨੂੰ ਲਿਆ ਖੜ੍ਹਾ ਕੀਤਾ, ਬਾਬਾ ਸ਼੍ਰੀ ਚੰਦ ਜੀ ਤੁਹਾਡੇ ਤੋਂ ਦੂਰ ਨਹੀਂ ਹੋਏ।
ਜਦੋਂ ਤੁਸੀਂ ਸਰੀਰ ਧਾਰੀ ਦਾ ਆਸਰਾ ਤੱਕ ਕੇ ਬਾਬਾ ਸ਼੍ਰੀ ਚੰਦ ਜੀ ਦੇ ਭਰੋਸੇ ਦੇ ਵਿੱਚ ਲਿਆ ਖੜਾ ਕੀਤਾ, ਬਾਬਾ ਸ਼੍ਰੀ ਚੰਦ ਜੀ ਤੁਹਾਡੇ ਤੋਂ ਨਹੀਂ ਹੋਏ।
ਉਹ ਕੰਧ ਬਣ ਚੁੱਕੀ ਹੈ ਵਿਚਾਲੇ ਬਾਬਾ ਸ਼੍ਰੀ ਚੰਦ ਜੀ ਦੇ ਅਤੇ ਤੁਹਾਡੇ ਵਿਚਾਲੇ।
ਕੰਧ ਬਣ ਚੁੱਕੀ ਹੈ ਵਿਚਾਲੇ ਬਾਬਾ ਸ਼੍ਰੀ ਚੰਦ ਜੀ ਦੇ ਅਤੇ ਤੁਹਾਡੇ ਵਿਚਾਲੇ।
ਇਹ ਤੁਹਾਡੀ ਭਾਵਨਾ ਦੀ, ਤੁਹਾਡੀ ਭਗਤੀ ਦੀ, ਤੁਹਾਡੇ 'ਤੇ ਹੋ ਰਹੀ ਕਿਰਪਾ ਦੀ, ਤੁਹਾਡੇ ਜਪੇ ਹੋਏ ਨਾਮ ਦੀ, ਤੁਹਾਡੇ ਜਪੇ ਹੋਏ ਮਾਤਰਿਆਂ ਦੀ, ਤੁਹਾਡੀ ਲਗਾਈਆਂ ਹੋਈਆਂ ਧੂਣੇ 'ਤੇ ਹਾਜ਼ਰੀਆਂ ਦੀ ਪ੍ਰੀਖਿਆ ਸੀ।
ਇਹ ਤੁਹਾਡੀ ਭਾਵਨਾ ਦੀ, ਤੁਹਾਡੀ ਭਗਤੀ ਦੀ, ਤੁਹਾਡੇ ਤੇ ਹੋ ਰਹੀ ਕਿਰਪਾ ਦੀ, ਤੁਹਾਡੇ ਜਪੇ ਹੋਏ ਨਾਮ ਦੀ, ਤੁਹਾਡੇ ਜਪੇ ਹੋਏ ਮਾਤਰਿਆਂ ਦੀ, ਤੁਹਾਡੀ ਲਗਾਈਆਂ ਹੋਈਆਂ ਧੂਣੇ ਤੇ ਹਾਜ਼ਰੀਆਂ ਦੀ ਪ੍ਰੀਖਿਆ ਸੀ।
ਤੁਸੀਂ ਜਦੋਂ ਸਾਧ ਨੂੰ ਵਿੱਚ ਪਾ ਲੈਂਦੇ ਹੋ, ਕਿਸੇ ਸਾਧ ਦੇ ਸਰੀਰ ਨੂੰ ਵਿੱਚ ਪਾ ਲੈਂਦੇ ਹੋ, ਸਰੀਰਧਾਰੀ ਨੂੰ, ਤਾਂ ਬਾਬਾ ਸ਼੍ਰੀ ਚੰਦ ਜੀ ਦੇ ਅਤੇ ਤੁਹਾਡੇ ਵਿਚਾਲੇ ਕੰਧ ਹੋ ਜਾਂਦੀ ਹੈ ਜੋ ਜਨਮ ਜਨਮਾਂਤਰ ਤੱਕ ਨਹੀਂ ਨਿਕਲਣੀ।
ਤੁਸੀਂ ਜਦੋਂ ਸਾਧ ਨੂੰ ਵਿੱਚ ਪਾ ਲੈਂਦੇ ਹੋ, ਸਾਧ ਦੇ ਸਰੀਰ ਨੂੰ ਵਿੱਚ ਪਾ ਲੈਂਦੇ ਹੋ, ਸਰੀਰਧਾਰੀ ਨੂੰ, ਤਾਂ ਬਾਬਾ ਸ਼੍ਰੀ ਚੰਦ ਜੀ ਦੇ ਤੇ ਤੁਹਾਡੇ ਵਿਚਾਲੇ ਕੰਧ ਹੋ ਜਾਂਦੀ, ਜੋ ਜਨਮ ਜਨਮਾਂਤਰ ਤੱਕ ਨਹੀਂ ਨਿਕਲਣੀ।
ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਇੱਕ ਇਤਿਹਾਸਕ ਪ੍ਰੂਫ ਦੇ ਦਿਓ ਕਿ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਕਿਸੇ ਨੂੰ ਵਿੱਚ ਪਾਇਆ ਹੋਵੇ।
ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਇੱਕ ਇਤਿਹਾਸਕ ਪ੍ਰੂਫ ਦੇ ਦਿਓ ਕਿ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਕਿਸੇ ਨੂੰ ਵਿੱਚ ਪਾਇਆ ਹੋਵੇ।
ਮੈਂ ਤੁਹਾਨੂੰ ਸਾਧ ਸੰਗਤ ਜੀ ਇੱਕ ਇਹੋ ਜਿਹਾ ਪ੍ਰੂਫ ਦਿੰਦਾ, ਤੁਹਾਨੂੰ ਪਤਾ ਚੱਲ ਜਾਵੇਗਾ ਕਿ ਬਾਬਾ ਸ਼੍ਰੀ ਚੰਦ ਕਿਹੜੀ ਹਸਤੀ ਦੇ ਮਾਲਕ ਹਨ।
ਮੈਂ ਤੁਹਾਨੂੰ ਸਾਧ ਸੰਗਤ ਜੀ ਇੱਕ ਇਹੋ ਜਿਹਾ ਪ੍ਰੂਫ ਦਿੰਦਾ, ਤੁਹਾਨੂੰ ਪਤਾ ਚੱਲ ਜਾਵੇਗਾ ਕਿ ਬਾਬਾ ਸ਼੍ਰੀ ਚੰਦ ਕਿਹੜੀ ਹਸਤੀ ਦੇ ਮਾਲਕ ਹਨ।
ਮੁਲਤਾਨ ਦੇ ਵਿੱਚ ਦਰਬਾਰ ਸੀ ਪੰਜ ਜੋਤਾਂ।
ਮੁਲਤਾਨ ਦੇ ਵਿੱਚ ਦਰਬਾਰ ਸੀ ਪੰਜ ਜੋਤਾਂ।
ਭਾਈ ਪਰਾਗਾ ਜੀ ਨੂੰ ਹੁਕਮ ਸੀ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਕਿ ਜੋਤਾਂ ਇਹ ਤੂੰ ਇੱਥੇ ਤੂੰ ਸਾਧ ਭਗਤੀ ਕਰ, ਤਪੱਸਿਆ ਕਰ, ਤੇ ਇੱਕ ਸਮੇਂ ਐਸਾ ਆਵੇਗਾ ਕਿ ਸਾਧੂ ਆਵੇਗਾ ਤੇਰੇ ਕੋਲੇ, ਤੇਰੇ ਤੋਂ ਜੋਤਾਂ ਲਗਵਾਵੇਗਾ, ਫਿਰ ਤੈਨੂੰ ਉਦਾਸੀਨ ਕਰ ਦੇਵੇਗਾ।
ਭਾਈ ਪਰਾਗਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਵੀ ਜੋਤਾਂ ਇਹ ਤੂੰ ਇੱਥੇ ਤੂੰ ਸਾਧ ਭਗਤੀ ਕਰ, ਤਪੱਸਿਆ ਕਰ, ਤੇ ਐਸਾ ਆਵੇਗਾ ਕਿ ਸਾਧੂ ਆਵੇਗਾ ਤੇਰੇ ਕੋਲ, ਲਗਵਾਵੇਗਾ, ਫਿਰ ਤੈਨੂੰ ਉਦਾਸੀਨ ਕਰ ਦੇਵੇਗਾ।
ਬਾਬਾ ਸ਼੍ਰੀ ਚੰਦ ਮਹਾਰਾਜ ਜੀ ਉਹ ਸਾਧੂ ਸਨ ਜਿਨ੍ਹਾਂ ਨੇ ਭਾਈ ਪਰਾਗੇ ਨੂੰ ਹੁਕਮ ਕੀਤਾ ਸੀ ਕਿ ਪੰਜ ਜੋਤਾਂ ਲੱਗਣੀਆਂ ਨੇ ਭਾਈ।
ਬਾਬਾ ਸ਼੍ਰੀ ਚੰਦ ਮਹਾਰਾਜ ਜੀ ਉਹ ਸਾਧੂ ਸਨ ਜਿਨ੍ਹਾਂ ਨੇ ਭਾਈ ਪਰਾਗੇ ਨੂੰ ਹੁਕਮ ਕੀਤਾ ਸੀ ਕਿ ਪੰਜ ਜੋਤਾਂ ਲੱਗਣੀਆਂ ਨੇ ਭਾਈ।
ਉਸ ਸਮੇਂ ਭਾਈ ਪਰਾਗਾ ਜੀ ਲਗਾਉਂਦੇ ਰਹੇ।
ਉਸ ਸਮੇਂ ਭਾਈ ਪਰਾਗਾ ਜੀ ਲਗਾਉਂਦੇ ਰਹੇ।
ਉਸ ਤੋਂ ਬਾਅਦ ਦਰਬਾਰ ਜੋ ਸੀ ਉਹ ਸਮਾਪਤ ਹੁੰਦਾ ਚਲਾ ਗਿਆ, ਮੁਸਲਮਾਨਾਂ ਦਾ ਮੁੱਲਿਆਂ ਦਾ ਰਾਜ ਆ ਗਿਆ।
ਉਸ ਤੋਂ ਬਾਅਦ ਦਰਬਾਰ ਜੋ ਸੀ ਉਹ ਸਮਾਪਤ ਹੁੰਦਾ ਚਲਾ ਗਿਆ, ਮੁਸਲਮਾਨਾਂ ਰਾਜ ਆ ਗਿਆ।
ਜਦੋਂ ਕੱਟੜਾਂ ਦਾ ਰਾਜ, ਮੁੱਲਿਆਂ ਦਾ ਰਾਜ ਆਇਆ, ਗਊ ਘਾਤ ਕਰਦੇ ਰਹੇ।
ਕੱਟੜਾਂ ਦਾ ਰਾਜ, ਮੁੱਲਿਆਂ ਦਾ ਰਾਜ ਆਇਆ, ਗਊ ਘਾਤ ਕਰਦੇ ਰਹੇ।
ਉੱਥੇ ਇਹਨਾਂ ਨੇ ਘੋੜਿਆਂ ਦਾ ਤਬੇਲਾ ਬਣਾ ਦਿੱਤਾ, ਪੰਜ ਜੋਤਾਂ ਵਾਲੀ ਜਗ੍ਹਾ ਨੂੰ ਢਾਹ ਦਿੱਤਾ ਗਿਆ।
ਉੱਥੇ ਇਹਨਾਂ ਨੇ ਘੋੜਿਆਂ ਦਾ ਤਬੇਲਾ ਬਣਾ ਦਿੱਤਾ, ਪੰਜ ਜੋਤਾਂ ਵਾਲੀ ਜਗ੍ਹਾ ਨੂੰ ਢਾਹ ਦਿੱਤਾ ਗਿਆ।
ਢਾਹ ਦਿੱਤਾ ਗਿਆ ਤਾਂ ਖਤਮ ਕਰ ਦਿੱਤਾ ਗਿਆ, ਤਾਂ ਉੱਥੇ ਘੋੜੇ ਜੋ ਸੀ ਮਰਨ ਲੱਗ ਗਏ।
ਢਾਹ ਦਿੱਤਾ ਗਿਆ ਤਾਂ ਖਤਮ ਕਰ ਦਿੱਤਾ ਗਿਆ, ਤਾਂ ਉੱਥੇ ਘੋੜੇ ਜੋ ਸੀ ਮਰਨ ਲੱਗ ਗਏ।
ਮਰਨ ਲੱਗ ਗਏ ਤਾਂ ਇਹਨਾਂ ਨੇ ਆਪਣੇ ਅੱਲਾ ਖੁਦਾ ਅੱਗੇ ਅਰਦਾਸਾਂ ਕੀਤੀਆਂ, ਕੋਈ ਠੀਕ ਨਾ ਹੋਇਆ, ਕੁਝ ਨਾ ਠੀਕ ਹੋਇਆ।
ਮਰਨ ਲੱਗ ਗਏ ਤਾਂ ਇਹਨਾਂ ਨੇ ਆਪਣੇ ਅੱਲਾ ਖੁਦਾ ਅੱਗੇ ਅਰਦਾਸਾਂ ਕੀਤੀਆਂ, ਕੋਈ ਠੀਕ ਨਾ ਹੋਇਆ, ਕੁਝ ਨਾ ਠੀਕ ਹੋਇਆ।
ਮੁੱਲੇ ਮੌਲਵੀਆਂ ਨੇ ਕਲਮੇ ਪੜ੍ਹ ਪੜ੍ਹ ਜ਼ੋਰ ਲਾ ਲਿਆ, ਨਹੀਂ ਠੀਕ ਹੋਏ।
ਮੁੱਲੇ ਮੌਲਵੀਆਂ ਨੇ ਕਲਮੇ ਪੜ੍ਹ ਪੜ੍ਹ ਜ਼ੋਰ ਲਾ ਲਿਆ, ਨਹੀਂ ਠੀਕ ਹੋਏ।
ਤਾਂ ਇਹਨਾਂ ਦੀ ਜੋ ਔਰਤ ਸੀ ਉਹਨੂੰ ਬਾਬਾ ਸ਼੍ਰੀ ਚੰਦ ਜੀ ਖੜ੍ਹੇ ਦਿਖਾਈ ਦਿਆ ਕਰਨ।
ਤਾਂ ਇਹਨਾਂ ਦੀ ਜੋ ਔਰਤ ਸੀ ਉਹਨੂੰ ਬਾਬਾ ਸ਼੍ਰੀ ਚੰਦ ਜੀ ਖੜ੍ਹੇ ਦਿਖਾਈ ਦਿਆ ਕਰਨ।
ਖੜ੍ਹੇ ਦਿਖਾਈ ਦਿਆ ਕਰਨ ਤਾਂ ਬਾਬਾ ਸ਼੍ਰੀ ਚੰਦ ਜੀ ਨੂੰ ਇੱਕ ਦਿਨ ਉਹਨੇ ਕਿਹਾ ਵੀ ਭਾਈ ਫਕੀਰਾ ਤੂੰ ਕੌਣ ਆ?
ਖੜੇ ਦਿਖਾਈ ਦਿਆ ਕਰਨ ਤਾਂ ਬਾਬਾ ਸ਼੍ਰੀ ਚੰਦ ਜੀ ਨੂੰ ਇੱਕ ਦਿਨ ਉਹਨੇ ਕਿਹਾ ਵੀ ਭਾਈ ਫਕੀਰਾ ਤੂੰ ਕੌਣ ਆ?
ਬਾਬਾ ਸ਼੍ਰੀ ਚੰਦ ਜੀ ਨੇ ਅੱਗਿਓਂ ਕਿਹਾ, ਬੀਬੀ ਇਹ ਸਾਡਾ ਸਥਾਨ ਹੈ, ਬੱਚਾ ਇਹ ਸਾਡਾ ਸਥਾਨ ਹੈ, ਸਾਡੀ ਜਗ੍ਹਾ ਹੈ, ਤੇਰੇ ਪੁੱਤਰ ਨਹੀਂ ਹੋ ਰਿਹਾ, ਤੇਰੇ ਪੁੱਤਰ ਦੇ ਦੇਵਾਂਗੇ ਤੈਨੂੰ, ਤੂੰ ਇਸ ਸਥਾਨ ਨੂੰ ਖਾਲੀ ਕਰ, ਇਹ ਸਾਡੀ ਜਗ੍ਹਾ ਹੈ, ਇਸ ਦੀ ਸੇਵਾ ਸੰਭਾਲ ਕਰ।
ਬਾਬਾ ਸ਼੍ਰੀ ਚੰਦ ਜੀ ਨੇ ਅੱਗੋਂ ਕਿਹਾ, ਬੀਬੀ ਇਹ ਸਾਡਾ ਸਥਾਨ ਹੈ, ਬੱਚਾ ਇਹ ਸਾਡਾ ਸਥਾਨ ਹੈ, ਸਾਡੀ ਜਗ੍ਹਾ ਹੈ, ਨਹੀਂ ਹੋ ਰਿਹਾ, ਤੈਨੂੰ ਤੂੰ ਇਸ ਸਥਾਨ ਸਾਡੀ ਜਗ੍ਹਾ ਹੈ, ਸੇਵਾ ਸੰਭਾਲ ਕਰ।
ਤਾਂ ਉਸਨੇ ਇਸੇ ਤਰੀਕੇ ਨਾਲ ਕੀਤਾ।
ਤਾਂ ਉਸਨੇ ਇਸੇ ਤਰੀਕੇ ਨਾਲ ਕੀਤਾ।
ਹੁਣ ਮੈਨੂੰ ਐਂ ਦੱਸੋ, ਕਿਸੇ ਸਾਧ ਕੋਲੇ ਗਈ ਸੀ?
ਹੁਣ ਮੈਨੂੰ ਐਂ ਦੱਸੋ, ਕਿਸੇ ਸਾਧ ਕੋਲੇ ਗਈ ਸੀ, ਉਸ ਨੂੰ ਪੁੱਤਰ ਦੀ ਪ੍ਰਾਪਤੀ ਵੀ ਹੋਈ ਤੇ ਉਸ ਸਥਾਨ ਤੇ ਦੁਬਾਰਾ ਤੋਂ ਪੰਜ ਜੋਤਾਂ ਜਗੀਆਂ ਵੀ, 1947 ਤੱਕ ਪੰਜ ਜੋਤਾਂ ਜਗਦੀਆਂ ਰਹੀਆਂ ਨੇ।
ਉਸ ਨੂੰ ਪੁੱਤਰ ਦੀ ਪ੍ਰਾਪਤੀ ਵੀ ਹੋਈ ਤੇ ਉਸ ਸਥਾਨ ਤੇ ਦੁਬਾਰਾ ਤੋਂ ਪੰਜ ਜੋਤਾਂ ਜਗੀਆਂ ਵੀ, 1947 ਤੱਕ ਪੰਜ ਜੋਤਾਂ ਜਗਦੀਆਂ ਰਹੀਆਂ ਨੇ। ਉਹ ਜੋ ਮੁਸਲਮਾਨਾਂ ਦੀ ਕੁੜੀ ਸੀ, ਮੁਸਲਮਾਨ ਦੀ ਇਸਤਰੀ ਸੀ, ਘਰ ਵਾਲੀ ਸੀ, ਕੀ ਉਹ ਬੇਗਮ ਸੀ ਕਿਸੇ ਦੀ, ਰਸੂਲਦਾਰ ਦੀ ਜੋ ਫੌਜ ਦਾ ਮੁੱਖ ਅਫਸਰ ਸੀ, ਸੂਬੇਦਾਰ ਸੀ, ਕੀ ਉਹ ਕਿਸੇ ਸਾਧ ਕੋਲੇ ਗਈ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ?
ਉਹ ਜੋ ਮੁਸਲਮਾਨਾਂ ਦੀ ਕੁੜੀ ਸੀ, ਮੁਸਲਮਾਨ ਦੀ ਇਸਤਰੀ ਸੀ, ਘਰ ਵਾਲੀ ਸੀ, ਉਹ ਬੇਗਮ ਸੀ ਕਿਸੇ ਦੀ, ਰਸੂਲਦਾਰ ਦੀ ਜੋ ਫੌਜ ਦਾ ਮੁੱਖ ਅਫਸਰ ਸੀ, ਸੂਬੇਦਾਰ ਸੀ, ਉਹ ਕਿਸੇ ਸਾਧ ਕੋਲੇ ਗਈ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ?
ਬਾਬਾ ਸ਼੍ਰੀ ਚੰਦ ਜੀ ਤਾਂ ਅੱਜ ਤੋਂ 70 ਸਾਲ ਪਹਿਲਾਂ, 60 ਸਾਲ ਪਹਿਲਾਂ ਬਾਰਠ ਸਾਹਿਬ ਵਿਖੇ ਪ੍ਰਤੱਖ ਦਰਸ਼ਨ ਦਿੰਦੇ ਰਹੇ ਨੇ ਸੰਗਤ ਨੂੰ, ਮਿਲਦੇ ਰਹੇ ਨੇ ਸੰਗਤ ਨੂੰ।
ਬਾਬਾ ਸ਼੍ਰੀ ਚੰਦ ਜੀ ਤਾਂ 70 ਸਾਲ ਪਹਿਲਾਂ, 60 ਸਾਲ ਪਹਿਲਾਂ ਬਾਰਠ ਸਾਹਿਬ ਰਹੇ ਨੇ ਸੰਗਤ ਨੂੰ, ਮਿਲਦੇ ਰਹੇ ਨੇ ਸੰਗਤ ਨੂੰ।
ਉਹ ਕਿਸੇ ਸਾਧ ਪਖੰਡੀ ਨੂੰ ਵਿਚਾਲੇ ਪਾਉਣ ਦੀ ਕਿਸੇ ਦੀ ਔਕਾਤ ਨਹੀਂ ਕਿ ਬਾਬਾ ਸ਼੍ਰੀ ਚੰਦ ਦੇ ਤੇ ਸੰਗਤ ਦੇ ਵਿਚਾਲੇ ਕੋਈ ਭਗਤਾਂ ਦੇ ਆਵੇ।
ਸਾਧ ਪਖੰਡੀ ਨੂੰ ਵਿਚਾਲੇ ਪਾਉਣ ਦੀ ਔਕਾਤ ਨਹੀਂ ਕਿ ਬਾਬਾ ਸ਼੍ਰੀ ਚੰਦ ਦੇ ਸੰਗਤ ਦੇ ਵਿਚਾਲੇ ਕੋਈ ਭਗਤਾਂ ਦੇ ਆਵੇ।
ਜੇ ਸੰਗਤ ਦੇ ਤੇ ਬਾਬਾ ਸ਼੍ਰੀ ਚੰਦ ਜੀ ਦੇ ਵਿਚਾਲੇ, ਭਗਤ ਦੇ ਤੇ ਬਾਬਾ ਸ਼੍ਰੀ ਚੰਦ ਜੀ ਦੇ ਵਿਚਾਲੇ ਕੋਈ ਆ ਰਿਹਾ ਹੈ ਤਾਂ ਉਹ ਤੁਹਾਡਾ ਭਰਮ ਆ ਰਿਹਾ ਹੈ।
ਸੰਗਤ ਦੇ ਬਾਬਾ ਸ਼੍ਰੀ ਚੰਦ ਜੀ ਦੇ ਵਿਚਾਲੇ, ਭਗਤ ਦੇ ਤੇ ਬਾਬਾ ਸ਼੍ਰੀ ਚੰਦ ਜੀ ਦੇ ਆ ਰਿਹਾ ਹੈ ਤਾਂ ਉਹ ਤੁਹਾਡਾ ਭਰਮ ਆ ਰਿਹਾ ਹੈ।
ਤੁਸੀਂ ਸਰੀਰਧਾਰੀ ਦਾ ਭਰਮ ਪਾਲੀ ਬੈਠੇ ਹੋ ਕਿ ਤੁਹਾਨੂੰ ਬਾਬਾ ਸ਼੍ਰੀ ਚੰਦ ਤੱਕ ਕੋਈ ਪਹੁੰਚਾ ਦੇਗਾ।
ਤੁਸੀਂ ਸਰੀਰਧਾਰੀ ਦਾ ਭਰਮ ਪਾਲੀ ਬੈਠੇ ਹੋ, ਤੁਹਾਨੂੰ ਬਾਬਾ ਸ਼੍ਰੀ ਚੰਦ ਤੱਕ ਕੋਈ ਪਹੁੰਚਾ ਦੇਗਾ।
ਬਾਬਾ ਸ਼੍ਰੀ ਚੰਦ ਮਹਾਰਾਜ ਤਾਂ ਉਹਨਾਂ ਨੂੰ ਦਰਸ਼ਨ ਦੇ ਦੇ ਕੇ ਚਲੇ ਗਏ, ਦਰਸ਼ਨ ਦੇ ਰਹੇ ਹਨ ਜਿਨ੍ਹਾਂ ਨੂੰ ਬਾਬਾ ਸ਼੍ਰੀ ਚੰਦ ਦਾ ਨਾ ਕੋਈ ਮੰਤਰ ਆਉਂਦਾ, ਨਾ ਕੋਈ ਮਾਤਰਾ ਆਉਂਦਾ, ਜੋ ਸਿਰਫ ਸੁਖਮਨੀ ਸਾਹਿਬ ਦਾ ਜਾਪ ਕਰਦੇ ਹਨ।
ਬਾਬਾ ਸ਼੍ਰੀ ਚੰਦ ਮਹਾਰਾਜ ਉਹਨਾਂ ਨੂੰ ਦਰਸ਼ਨ ਦੇ ਚਲੇ ਗਏ, ਦੇ ਰਹੇ ਹਨ ਜਿਨ੍ਹਾਂ ਨੂੰ ਬਾਬਾ ਸ਼੍ਰੀ ਚੰਦ ਦਾ ਨਾ ਕੋਈ ਮੰਤਰ ਆਉਂਦਾ, ਨਾ ਕੋਈ ਮਾਤਰਾ ਆਉਂਦਾ, ਜੋ ਸਿਰਫ ਸੁਖਮਨੀ ਸਾਹਿਬ ਜਾਪ ਕਰਦੇ ਹਨ।
ਪਰ ਤੁਸੀਂ ਜੋ ਸਰੀਰਧਾਰੀ ਨੂੰ ਵਿੱਚ ਪਾ ਰਹੇ ਹੋ, ਇਹ ਤੁਸੀਂ ਬਹੁਤ ਵੱਡਾ ਧੋਖਾ ਖਾ ਰਹੇ ਹੋ।
ਪਰ ਤੁਸੀਂ ਜੋ ਸਰੀਰਧਾਰੀ ਵਿੱਚ ਪਾ ਰਹੇ ਹੋ, ਇਹ ਤੁਸੀਂ ਬਹੁਤ ਧੋਖਾ ਖਾ ਰਹੇ ਹੋ।
ਇਹ ਧੋਖਾ ਜਨਮਾਂ ਜਨਮਾਂਤਰਾਂ ਤੱਕ ਤੁਹਾਨੂੰ ਬਾਬਾ ਸ਼੍ਰੀ ਚੰਦ ਜੀ ਤੋਂ ਦੂਰ ਕਰ ਦੇਵੇਗਾ, ਦੂਰੀਆਂ ਬਣਾ ਦੇਵੇਗਾ।
ਜਨਮਾਂ ਜਨਮਾਂਤਰਾਂ ਤੱਕ ਤੁਹਾਨੂੰ ਬਾਬਾ ਸ਼੍ਰੀ ਚੰਦ ਜੀ ਤੋਂ ਦੂਰ ਕਰ ਦੇਵੇਗਾ, ਦੂਰੀਆਂ ਬਣਾ ਦੇਵੇਗਾ।
ਕਿਸੇ ਸਰੀਰਧਾਰੀ ਨੂੰ ਵਿੱਚ ਨਹੀਂ ਪਾਉਣਾ ਚਾਹੀਦਾ।
ਕਿਸੇ ਸਰੀਰ ਧਾਰੀ ਨੂੰ ਵਿੱਚ ਨਹੀਂ ਪਾਉਣਾ ਚਾਹੀਦਾ।
ਬਾਬਾ ਸ਼੍ਰੀ ਚੰਦ ਜੀ ਅਤੇ ਭਗਤ ਦੇ ਵਿਚਾਲੇ ਤੀਜਾ ਕੋਈ ਆ ਹੀ ਨਹੀਂ ਸਕਦਾ।
ਬਾਬਾ ਸ਼੍ਰੀ ਚੰਦ ਜੀ ਅਤੇ ਭਗਤ ਦੇ ਵਿਚਾਲੇ ਕੋਈ ਆ ਹੀ ਨਹੀਂ ਸਕਦਾ।
ਪ੍ਰਹਿਲਾਦ ਦੇ ਅਤੇ ਨਰਸਿੰਘ ਪਰਮੇਸ਼ਰ ਜੋ ਹੋਏ ਨੇ, ਅਕਾਲ ਪੁਰਖ ਨਰਸਿੰਘ ਰੂਪ ਧਾਰਨ ਕਰਕੇ ਆਇਆ, ਕੀ ਉਹਦੇ ਵਿਚਾਲੇ ਕੋਈ ਤੀਸਰਾ ਆਇਆ?
ਪ੍ਰਹਿਲਾਦ ਦੇ ਅਤੇ ਨਰਸਿੰਘ ਪਰਮੇਸ਼ਰ ਜੋ ਹੋਏ ਨੇ, ਅਕਾਲ ਪੁਰਖ ਨਰਸਿੰਘ ਕਰਕੇ ਆਇਆ, ਉਹਦੇ ਵਿਚਾਲੇ ਕੋਈ ਤੀਸਰਾ ਆਇਆ?
ਭਗਤ ਧਰੂ ਹੋਇਆ, ਅਕਾਲ ਪੁਰਖ ਪਰਮੇਸ਼ਰ ਜੋ ਹੈ ਦਰਸ਼ਨ ਦਿੰਦਾ ਰਿਹਾ, ਕੀ ਵਿਚਾਲੇ ਕੋਈ ਤੀਸਰਾ ਆਇਆ?
ਭਗਤ ਧਰੂ ਹੋਇਆ, ਅਕਾਲ ਪੁਰਖ ਪਰਮੇਸ਼ਰ ਜੋ ਹੈ ਹੁੰਦਾ ਰਿਹਾ, ਕੋਈ ਤੀਸਰਾ ਆਇਆ?
ਧੰਨਾ ਜੱਟ ਹੋਇਆ ਹੈ, ਕੀ ਕੋਈ ਤੀਸਰਾ ਆਇਆ?
ਧੰਨਾ ਜੱਟ ਹੋਇਆ ਹੈ, ਕੋਈ ਤੀਸਰਾ ਆਇਆ?
ਸਿੱਧਾ ਮਲਾਪ ਹੋਇਆ ਜਿਹਨੂੰ ਹੋਇਆ, ਸਿੱਧਾ ਮਲਾਪ ਹੀ ਹੋਵੇਗਾ ਜਿਸ ਦਾ ਹੋਵੇਗਾ।
ਸਿੱਧਾ ਮਲਾਪ ਹੋਇਆ ਜਿਹਨੂੰ ਹੋਇਆ, ਸਿੱਧਾ ਮਲਾਪ ਹੀ ਹੋਵੇਗਾ ਜਿਸ ਦਾ ਹੋਵੇਗਾ।
ਗੁਰੂ ਨਾਨਕ ਸੱਚੇ ਪਾਤਸ਼ਾਹ ਬੇਈ ਨਦੀ ਦੇ ਵਿੱਚ ਤਿੰਨ ਦਿਨਾਂ ਲੋਪ ਰਹੇ ਹਨ, ਅਕਾਲ ਪੁਰਖ ਜੀ ਦੇ ਜਾ ਕੇ ਸਾਹਮਣੇ ਪ੍ਰਤੱਖ ਖੜ੍ਹੇ ਹੋ ਗਏ ਹਨ, ਪ੍ਰਕਾਸ਼ ਦੇ ਅੰਦਰ ਪ੍ਰਵੇਸ਼ ਕਰ ਗਏ ਹਨ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵਿੱਚ ਤਿੰਨ ਲੋਪ ਰਹੇ ਹਨ, ਅਕਾਲ ਪੁਰਖ ਜੀ ਦੇ ਜਾ ਕੇ ਸਾਹਮਣੇ ਪ੍ਰਤੱਖ ਖੜੇ ਹੋ ਗਏ ਹਨ, ਪ੍ਰਕਾਸ਼ ਦੇ ਅੰਦਰ ਪ੍ਰਵੇਸ਼ ਕਰ ਗਏ ਹਨ।
ਕੀ ਕੋਈ ਤੀਸਰਾ ਵਿੱਚ ਉਹਦੇ ਵਿੱਚ ਆ ਕੇ ਕਰਵਾ ਗਿਆ?
ਕਰਵਾ ਗਿਆ
ਨਹੀਂ।
ਨਹੀਂ।
ਬਾਬਾ ਸ਼੍ਰੀ ਚੰਦ ਜੀ ਅਤੇ ਉਹਨਾਂ ਦੇ ਭਗਤ ਦੇ ਵਿਚਾਲੇ ਵੀ ਕੋਈ ਤੀਸਰਾ ਨਹੀਂ ਆ ਸਕਦਾ।
ਬਾਬਾ ਸ਼੍ਰੀ ਚੰਦ ਜੀ ਵਿਚਾਲੇ ਨਹੀਂ ਆ ਆ ਰਿਹਾ ਹੈ, ਉਹ ਤੁਹਾਡਾ ਕ੍ਰੀਏਟ ਕੀਤਾ ਹੋਇਆ, ਤੁਹਾਡਾ ਬਣਾਇਆ ਹੋਇਆ, ਤੁਹਾਡੇ ਮਨ ਦੀ ਕਲਪਨਾ, ਤੁਹਾਡੇ ਮਨ ਦੀ ਬਣਤਰ ਹੈ, ਉਹੀ ਤੁਹਾਨੂੰ ਗੁਰੂ ਮਹਾਰਾਜ ਤੋਂ, ਬਾਬਾ ਸ਼੍ਰੀ ਚੰਦ ਤੋਂ, ਸਤਿਗੁਰੂ ਸ਼੍ਰੀ ਚੰਦ ਰੱਖ ਰਹੀ ਹੈ ਤੇ ਦੂਰ ਰੱਖੇਗੀ।
ਅਗਰ ਆ ਰਿਹਾ ਹੈ, ਉਹ ਤੁਹਾਡਾ ਕ੍ਰੀਏਟ ਕੀਤਾ ਹੋਇਆ, ਤੁਹਾਡਾ ਬਣਾਇਆ ਹੋਇਆ, ਤੁਹਾਡੀ ਮਨ ਦੀ ਕਲਪਨਾ, ਤੁਹਾਡੇ ਮਨ ਦੀ ਬਣਤਰ ਹੈ, ਉਹੀ ਤੁਹਾਨੂੰ ਗੁਰੂ ਮਹਾਰਾਜ ਤੋਂ, ਬਾਬਾ ਸ਼੍ਰੀ ਚੰਦ ਤੋਂ, ਸਤਿਗੁਰੂ ਸ਼੍ਰੀ ਚੰਦ ਜੀ ਤੋਂ ਦੂਰ ਰੱਖ ਰਹੀ ਹੈ ਅਤੇ ਦੂਰ ਰੱਖੇਗੀ। ਕਿ ਤੁਸੀਂ ਬਾਬਾ ਸ਼੍ਰੀ ਚੰਦ ਜੀ ਨੂੰ ਸਮਝਦੇ ਹੋ ਕਿ ਬਾਬਾ ਸ਼੍ਰੀ ਚੰਦ ਕੁਝ ਕਰ ਨਹੀਂ ਸਕਦਾ, ਇਹ ਜੋ ਸਾਧ ਹੈ ਇਹ ਪੂਰਨ ਹੈ, ਜਦ ਕਿ ਕੋਈ ਵੀ ਸਾਧ ਇਸ ਵਕਤ ਪੂਰਨ ਹੈ ਹੀ ਨਹੀਂ ਜੋ ਬਾਬਾ ਸ਼੍ਰੀ ਚੰਦ ਜੀ ਦੀ ਪ੍ਰਾਪਤੀ ਕਰ ਚੁੱਕਾ ਹੋਵੇ।
ਤੁਸੀਂ ਬਾਬਾ ਸ਼੍ਰੀ ਚੰਦ ਜੀ ਨੂੰ ਸਮਝਦੇ ਹੋ ਕਿ ਬਾਬਾ ਸ਼੍ਰੀ ਚੰਦ ਕੁਝ ਕਰ ਨਹੀਂ ਸਕਦਾ, ਇਹ ਜੋ ਸਾਧ ਹੈ ਇਹ ਪੂਰਨ ਹੈ, ਜਦ ਕੋਈ ਵੀ ਸਾਧ ਹੈ ਹੀ ਨਹੀਂ ਜੋ ਬਾਬਾ ਸ਼੍ਰੀ ਚੰਦ ਜੀ ਦੀ ਪ੍ਰਾਪਤੀ ਕਰ ਚੁੱਕਾ ਹੋਵੇ।
ਬਾਬਾ ਸ਼੍ਰੀ ਚੰਦ ਜੀ ਦੀ ਪ੍ਰਾਪਤੀ ਕੇਵਲ ਤੇ ਕੇਵਲ ਭਗਤ ਨੂੰ ਹੈ।
ਬਾਬਾ ਸ਼੍ਰੀ ਚੰਦ ਜੀ ਦੀ ਪ੍ਰਾਪਤੀ ਕੇਵਲ ਤੇ ਕੇਵਲ ਭਗਤ ਨੂੰ ਹੈ।
ਜੋ ਸਾਧ ਪੁਣੇ ਦਾ ਦਾਅਵਾ ਕਰੀ ਬੈਠਾ, ਉਸ ਨੂੰ ਬਾਬਾ ਸ਼੍ਰੀ ਚੰਦ ਜੀ ਦੀ ਪ੍ਰਾਪਤੀ ਨਹੀਂ ਹੈ।
ਸਾਧ ਪੁਣੇ ਦਾ ਦਾਅਵਾ ਕਰੀ ਬੈਠਾ, ਉਸ ਨੂੰ ਬਾਬਾ ਸ਼੍ਰੀ ਚੰਦ ਦੀ ਪ੍ਰਾਪਤੀ ਨਹੀਂ ਹੈ।
10,000 ਸਾਧਾਂ ਦੀ ਲਾਈਨ ਲਗਾ ਕੇ ਖੜ੍ਹੇ ਕਰ ਲਓ, 10,000 ਸਾਧ ਫੇਲ ਹੋ ਜਾਣਗੇ ਇਸ ਗੱਲ ਤੇ ਕਿ ਬਾਬਾ ਸ਼੍ਰੀ ਚੰਦ ਜੀ ਦੀ ਪ੍ਰਾਪਤੀ 10,000 ਸਾਧ ਨੂੰ ਨਹੀਂ ਹੈ, ਭਗਤਾਂ ਨੂੰ ਹੈ।
10,000 ਸਾਧਾਂ ਦੀ ਲਾਈਨ ਲਗਾ ਕੇ ਖੜੇ ਕਰ ਲਓ, 10,000 ਸਾਧ ਫੇਲ ਹੋ ਜਾਣਗੇ ਇਸ ਗੱਲ ਤੇ ਬਾਬਾ ਸ਼੍ਰੀ ਚੰਦ ਜੀ ਦੀ ਪ੍ਰਾਪਤੀ 10,000 ਸਾਧ ਨੂੰ ਨਹੀਂ ਹੈ, ਭਗਤਾਂ ਨੂੰ ਹੈ।
10,000 ਭਗਤ ਖੜ੍ਹੇ ਕਰ ਲਓ, 7,000 ਭਗਤ ਨੂੰ ਬਾਬਾ ਸ਼੍ਰੀ ਚੰਦ ਜੀ ਦੀ ਪ੍ਰਾਪਤੀ ਜੋ ਸਿੱਧਾ ਮੰਨ ਰਹੇ ਹਨ ਹੋਈ ਹੈ।
10,000 ਭਗਤ ਖੜੇ ਕਰ ਲਓ, 7,000 ਭਗਤ ਨੂੰ ਬਾਬਾ ਸ਼੍ਰੀ ਚੰਦ ਜੀ ਦੀ ਪ੍ਰਾਪਤੀ ਜੋ ਸਿੱਧਾ ਮੰਨ ਰਹੇ ਹਨ ਹੋਈ ਹੈ।
ਪਰ ਉਹਨਾਂ ਨੂੰ ਭੋਲਿਆਂ ਨੂੰ ਇਹ ਨਹੀਂ ਪਤਾ, ਪਖੰਡੀਆਂ ਵਾਂਗੂ ਉਹਨਾਂ ਨੂੰ ਇਹ ਚਲਾਕੀਆਂ ਨਹੀਂ ਆਉਂਦੀਆਂ ਕਿ ਅਸੀਂ ਵੀ ਹਾਥੀ ਘੋੜੇ ਰੱਖ ਲਈਏ, ਅਸੀਂ ਵੀ ਦਰਬਾਰ ਬਣਾ ਲਈਏ, ਅਸੀਂ ਵੀ ਚਾਰ ਇੱਟਾਂ ਲਾ ਲਈਏ, ਅਸੀਂ ਵੀ ਬਿਲਡਿੰਗਾਂ ਖੜ੍ਹੀਆਂ ਕਰ ਲਈਏ।
ਪਰ ਉਹਨਾਂ ਨੂੰ ਭੋਲਿਆਂ ਨੂੰ ਇਹ ਨਹੀਂ ਪਤਾ, ਉਹਨਾਂ ਨੂੰ ਇਹ ਚਲਾਕੀਆਂ ਨਹੀਂ ਆਉਂਦੀਆਂ ਹਾਥੀ ਘੋੜੇ ਰੱਖ ਲਈਏ, ਅਸੀਂ ਵੀ ਦਰਬਾਰ ਬਣਾ ਲਈਏ, ਅਸੀਂ ਵੀ ਚਾਰ ਇੱਟਾਂ ਲਾ ਲਈਏ, ਅਸੀਂ ਵੀ ਬਿਲਡਿੰਗਾਂ ਖੜ੍ਹੀਆਂ ਕਰ ਲਈਏ।
ਨਹੀਂ, ਉਹ ਪਖੰਡਬਾਜ਼ੀਆਂ 'ਚ ਨਹੀਂ ਪਏ ਹੋਏ, ਉਹ ਉਦਾਸੀਨ ਭਾਵ ਵਿੱਚ ਚਲੇ ਗਏ ਹਨ।
ਨਹੀਂ, ਪਖੰਡਬਾਜ਼ੀ ਨਹੀਂ ਪਏ ਹੋਏ, ਉਹ ਉਦਾਸੀਨ ਭਾਵ ਵਿੱਚ ਚਲੇ ਗਏ ਹਨ।
ਜੋ ਸੱਚੇ ਸਾਧੂ ਹਨ, ਸੱਚੇ ਭਗਤ ਹਨ, ਉਹੀ ਸੱਚੇ ਸਾਧੂ ਹਨ ਜੋ ਭਗਤ ਹਨ।
ਸਾਧੂ ਹਨ, ਸੱਚੇ ਭਗਤ ਹਨ, ਉਹੀ ਸੱਚੇ ਸਾਧੂ ਹਨ ਜੋ ਭਗਤ ਹਨ।
ਉਦਾਸੀਨ ਭਾਵ ਦੇ ਵਿੱਚ ਉਤਰ ਗਏ ਹਨ, ਵਿਰਾਗ ਦੇ ਵਿੱਚ ਉਤਰ ਗਏ ਹਨ, ਜਗਤ ਤੋਂ ਉਪਰਾਮਤਾ ਤਿਆਗਤਾ ਦੇ ਵਿੱਚ ਚਲੇ ਗਏ ਹਨ।
ਉਦਾਸੀਨ ਭਾਵ ਵਿਰਾਗ ਦੇ ਵਿੱਚ ਉਤਰ ਗਏ ਹਨ, ਤਿਆਗ ਦੇ ਵਿੱਚ ਚਲੇ ਗਏ ਹਨ।